ਸਤਿ ਸ਼੍ਰੀ ਅਕਾਲ ਦੋਸਤੋ, ਇਹ ਦੇਖ ਲਓ ਤੁਸੀਂ, ਇੰਗਲੈਂਡ ਦਾ ਸ਼ਹਿਰ ਹੈਗਾ ਜੀ Wolverhampton. ਗਲੀਆਂ ਦੇਖ ਲਓ ਤੁਸੀਂ, ਹਰ ਘਰ ਦੇ ਬਾਹਰ ਕਾਰ ਖੜ੍ਹੀ ਹੈ, ਯਾਨੀ ਕਿ ਕਾਰ ਦੀ ਇਸ ਮੁਲਕ 'ਚ ਕੋਈ ਵੈਲਿਊ ਨਹੀਂ ਹੈਗੀ। ਨਵੀਂ ਕਾਰ ਤਾਂ ਜ਼ਰੂਰ ਮਹਿੰਗੀ ਹੈ, ਅਗਰ ਤੁਸੀਂ ਸੈਕਿੰਡ ਹੈਂਡ ਕਾਰ ਲੈਣੀ ਹੈ ਨਾ ਤਾਂ ਤੁਹਾਨੂੰ 500 ਪਾਉਂਡ ਦੀ ਮਿਲ ਜਾਏਗੀ, 1000 ਦੀ, 2000 ਦੀ, 3000 ਦੀ, 5000 ਦੀ, ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਕੁ ਪੈਸੇ ਖਰਚਣੇ ਨੇ। ਹਾਂ, ਇੱਥੇ ਇੰਡੀਅਨ ਲਾਇਸੈਂਸ ਤੁਸੀਂ ਇੱਕ ਸਾਲ ਚਲਾ ਸਕਦੇ ਹੋ ਗੱਡੀ ਉੱਤੇ, ਉਸ ਤੋਂ ਬਾਅਦ ਤੁਹਾਨੂੰ ਇੱਥੇ ਦਾ ਲਾਇਸੈਂਸ ਲੈਣਾ ਪਏਗਾ। ਅਤੇ ਲਾਇਸੈਂਸ ਪਾਸ ਕਰਨਾ ਇੱਥੇ ਇੰਨਾ ਸੌਖਾ ਨਹੀਂ ਹੈਗਾ। ਪਹਿਲਾਂ ਥਿਊਰੀ ਪੜ੍ਹਨੀ ਪੈਣੀ ਹੈ, ਇੱਕ ਬੁੱਕ ਪੜ੍ਹਨੀ ਪੈਣੀ ਹੈ, ਫਿਰ ਡਰਾਈਵਿੰਗ ਟੈਸਟ ਦੇਣੇ ਪੈਣੇ ਵੇ। ਜੇ ਤੁਸੀਂ ਪਾਸ ਹੋ ਗਏ ਤਾਂ ਫਿਰ ਤੁਹਾਨੂੰ ਲਾਇਸੈਂਸ ਮਿਲ ਜਾਏਗਾ, ਲੇਕਿਨ ਕਈ ਵਾਰੀ ਕਈ ਕਈ ਸਾਲ ਲੱਗ ਜਾਂਦੇ ਵੇ ਅਤੇ ਲਾਇਸੈਂਸ ਪਾਸ ਨਹੀਂ ਹੁੰਦਾ, ਕਿਉਂਕਿ ਜਿਹੜੇ ਲੋਕ ਇੰਡੀਆ ਤੋਂ ਆਏ ਦੇਸੀ, ਉਹਨਾਂ ਨੂੰ ਥੋੜ੍ਹੀ ਲੈਂਗੁਏਜ ਦੀ ਮੁਸ਼ਕਿਲ ਹੋ ਜਾਂਦੀ ਹੈ। ਜਿਨ੍ਹਾਂ ਦੀ ਇੰਗਲਿਸ਼ ਅੱਛੀ ਉਹਨਾਂ 'ਤੇ ਫਰਕ ਨਹੀਂ ਪੈਂਦਾ, ਅਤੇ ਜਿਹੜੇ ਦਰਮਿਆਨੇ ਹੀ ਪੜ੍ਹੇ ਵੇ, ਕਿਉਂਕਿ ਸਾਡੇ ਉੱਥੇ ਫਰਕ ਨਹੀਂ ਪੈਂਦਾ ਨਾ ਕੋਈ, ਇੰਡੀਆ ਲਾਇਸੈਂਸ ਬਣ ਹੀ ਜਾਂਦਾ। ਪਿੰਡਾਂ 'ਚੋਂ ਆਹ ਮੁੰਡੇ ਵਿਚਾਰੇ ਆਏ ਵੇ, ਉਹ ਟਰੈਕਟਰ ਚਲਾਉਂਦੇ ਆਏ ਵੇ, ਗੱਡੀਆਂ ਚਲਾਉਂਦੇ ਆਏ ਵੇ। ਅੱਜ ਕੱਲ੍ਹ ਗੱਡੀਆਂ ਇੰਡੀਆ 'ਚ ਬਹੁਤ ਹੋ ਗਈਆਂ, ਇਸ ਕਰਕੇ ਇੰਡੀਆ 'ਚ ਲਾਇਸੈਂਸ ਲੈਣਾ ਕੋਈ ਮੁਸ਼ਕਿਲ ਨਹੀਂ ਗਾ, ਲੇਕਿਨ ਯੂਰਪ 'ਚ ਲਾਇਸੈਂਸ ਲੈਣਾ ਮੁਸ਼ਕਿਲ ਹੋ ਜਾਂਦੀ ਹੈ। ਫਿਨਲੈਂਡ ਅਤੇ ਪੁਰਤਗਾਲ 'ਚ ਤੁਸੀਂ ਇੰਡੀਅਨ ਲਾਇਸੈਂਸ ਬਦਲਾ ਸਕਦੇ ਹੋ, ਤੁਹਾਨੂੰ ਉੱਥੇ ਦਾ ਲਾਇਸੈਂਸ ਮਿਲ ਜਾਂਦਾ, ਉਹ ਯੂਰਪ 'ਚ ਵੈਲਿਡ ਹੈਗਾ। ਅਤੇ ਬਾਕੀ ਦੂਸਰੀਆਂ ਕੰਟਰੀਆਂ ਵਿੱਚ ਦੋਸਤੋ ਤੁਹਾਨੂੰ ਨਾ ਟੈਸਟ ਦੇਣਾ ਪੈਣਾ ਇੱਥੇ। ਜੇ ਤੁਸੀਂ ਟੈਸਟ ਪਾਸ ਕਰ ਲਓਗੇ ਨਾ ਥਿਊਰੀ ਦਾ ਅਤੇ ਡਰਾਈਵਿੰਗ ਦਾ, ਫਿਰ ਤੁਹਾਨੂੰ ਲਾਇਸੈਂਸ ਮਿਲੇਗਾ। ਬਾਕੀ ਕੋਈ ਬਹੁਤਾ ਫਰਕ ਨਹੀਂ ਹੈਗਾ ਇੰਡੀਆ ਦਾ ਅਤੇ ਇੰਗਲੈਂਡ ਦਾ। ਜਿਹੜੇ ਇਲਾਕੇ ਦੇਸੀ ਰਹਿੰਦੇ ਵੇ, ਦੇਸੀਆਂ ਨੇ ਇੰਗਲੈਂਡ ਨੂੰ ਵੀ ਦੇਸੀ ਇਲਾਕਾ ਬਣਾ ਦਿੱਤਾ ਹੋਇਆ ਹੈ। ਇੱਥੇ ਆਮ ਦੁਕਾਨਾਂ ਹੈਗੀਆਂ, ਜਿਵੇਂ ਇੰਡੀਆ ਕਰਿਆਨੇ ਦੀ ਦੁਕਾਨਾਂ ਹੁੰਦੀਆਂ, ਉੱਥੋਂ ਤੁਹਾਨੂੰ ਹਰ ਚੀਜ਼ ਮਿਲ ਜੇਗੀ, ਖਾਣ ਪੀਣ ਦਾ ਸਮਾਨ ਮਿਲ ਜੇਗਾ। ਝਾੜੂ ਖਰੀਦ ਲਓ, ਪਿਆਜ਼ ਖਰੀਦ ਲਓ, ਸਬਜ਼ੀ ਖਰੀਦ ਲਓ, ਕਰਿਆਨੇ ਦਾ ਸਮਾਨ ਲੈ ਲਓ, ਯਾਨੀ ਕਿ ਹਰ ਚੀਜ਼ ਤੁਹਾਨੂੰ ਇਲਾਕੇ 'ਚੋਂ ਮਿਲ ਜਾਣੀ ਹੈ। ਮਸ਼ੀਨਾਂ ਲੱਗੀਆਂ ਕੱਪੜੇ ਧੋਣ ਵਾਲੀਆਂ, ਉਹ 'ਚ 5-6 ਪਾਉਂਡ ਪਾਉਣੇ ਪੈਂਦੇ ਵੇ ਅਤੇ ਤੁਸੀਂ ਕੱਪੜੇ ਧੁਆ ਸਕਦੇ ਹੋ, ਸੁਕਾ ਸਕਦੇ ਹੋ। ਵੈਸੇ ਤਾਂ ਇੱਥੇ ਹਰ ਘਰ 'ਚ ਮਸ਼ੀਨ ਹੈਗੀ ਹੈ, ਲੇਕਿਨ ਕੁਝ ਘਰ ਐਸੇ ਹੈਗੇ ਵੇ ਜਿਹੜੇ ਲੋਕ ਕਿਰਾਏ 'ਤੇ ਰਹਿੰਦੇ ਵੇ, ਸ਼ੇਅਰਿੰਗ 'ਚ ਰਹਿੰਦੇ ਵੇ, ਉਹ ਮਸ਼ੀਨ ਨਹੀਂ ਲੈਂਦੇ। ਉਹ ਕਹਿੰਦੇ ਕੀ ਲੋੜ ਹੈ, ਆਪੋ ਆਪਣੇ ਕੱਪੜੇ ਧੋ, ਨਾ ਕੋਈ ਪੰਗਾ ਪਵੇ, ਨਾ ਮਸ਼ੀਨ ਖਰਾਬ ਹੋਵੇ। ਕਈ ਮਕਾਨ ਮਾਲਕਾਂ ਨੇ ਮਸ਼ੀਨ ਲਗਵਾ ਕੇ ਦਿੱਤੀ ਹੋਈ ਹੈ ਅਤੇ ਕਈਆਂ ਨੇ ਬਿਲਕੁਲ ਫਰਨੀਚਰ ਤੋਂ ਬਗੈਰ ਕਿਰਾਇਆ ਘਰ ਦਿੱਤੇ ਹੋਏ ਕਿਰਾਏ 'ਤੇ। ਉਹ ਕਹਿੰਦੇ ਜੀ ਦੇਸੀ ਬੰਦੇ ਫਰਨੀਚਰ ਬੜਾ ਖਰਾਬ ਕਰਦੇ ਵੇ। ਦੇਸੀ ਜਿੱਥੇ ਵੀ ਜਾਂਦੇ ਵੇ ਆਪਣੇ ਕਾਨੂੰਨ ਚਲਾਉਂਦੇ ਵੇ। ਜਿਵੇਂ ਇੰਡੀਆ ਤੋਂ ਆਉਂਦੇ ਵੇ ਨਾ, ਬਸ ਹਫ਼ਤਾ 10 ਦਿਨ 15 ਦਿਨ ਡਰ ਹੁੰਦਾ ਇੱਕ ਤੇ ਏਅਰਪੋਰਟ ਤੋਂ ਆਉਣ ਲੱਗਿਆਂ ਡਰਦੇ ਥੋੜ੍ਹੇ ਬਹੁਤ ਵੀ ਸਹੀ ਐਂਟਰ ਹੋ ਜਾਈਏ, ਇੱਕ ਅੱਗੇ ਕਮਰਾ ਮਿਲ ਜੇ। ਜਦੋਂ ਕਿਤੇ ਕਮਰਾ ਮਿਲ ਜਾਂਦਾ ਅਤੇ ਜਦੋਂ ਕਿਤੇ ਕੰਮ ਮਿਲ ਜਾਂਦਾ, ਫਿਰ ਤੇ ਉਹ ਪੂਰੇ ਇੰਡੀਆ ਦੇ ਕਾਨੂੰਨ ਚਲਾਉਂਦੇ ਵੇ। ਉਹ ਸੋਚਦੇ ਨਹੀਂ ਇੰਗਲੈਂਡ ਕੀ ਹੈ ਅਤੇ ਇੰਡੀਆ ਕੀ ਹੈ। Thank you very much. ਉਹ ਸੋਚਦੇ ਨੇ ਇੰਗਲੈਂਡ ਆ ਗਏ ਹਾਂ, ਹੁਣ ਕੀ ਲੋੜ ਇੰਗਲੈਂਡ ਦੇ ਕਾਨੂੰਨ ਮੰਨਣ ਦੀ, ਆਪਣਾ ਦੇਸੀ ਬੰਦੇ ਹਾਂ, ਦੇਸੀ ਕਾਨੂੰਨ ਚਲਾਉਂਦੇ ਹਾਂ। ਅਤੇ ਦੇਸੀ ਕਾਨੂੰਨ ਚਲਾਉਣ 'ਚ ਦੋਸਤੋ ਹੋ ਜਾਂਦਾ ਨੁਕਸਾਨ। ਇੱਥੇ ਹਰ ਚੀਜ਼ ਕੰਟਰੋਲ ਹੁੰਦੀ ਹੈ, ਲੇਕਿਨ ਆਪਣੇ ਜਿਹੜੇ ਲੋਕ ਏ ਉਹ ਘੱਟ ਹੀ ਸੋਚਦੇ ਵੇ। ਉਹ ਕਹਿੰਦੇ ਜੋ ਹੋਏਗਾ ਵੇਖੀ ਜਾਊਗੀ, ਹਾਲੇ ਇੰਗਲੈਂਡ ਆ ਗਿਆ, ਮੌਜਾਂ ਲੁੱਟਦੇ ਹਾਂ ਗਵਰਨਰ ਮੁਲਕ ਦੇ ਵਿੱਚ। ਅਤੇ ਆਸਤਾ ਆਸਤਾ ਫਿਰ ਦੋਸਤੋ ਕੰਮ ਹੋ ਜਾਂਦਾ ਖਰਾਬ। ਜਦੋਂ ਕੰਮ ਖਰਾਬ ਹੋ ਜਾਂਦਾ ਫਿਰ ਪਛਤਾਉਂਦੇ ਵੇ ਵੀ ਕੀ ਪੁੱਠਾ ਪੰਗਾ ਲੈ ਲਿਆ, ਨਾ ਕਾਨੂੰਨ ਤੋੜਦੇ ਨਾ ਨੁਕਸਾਨ ਹੁੰਦਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ।